ਕਵੀ ਸਾਹਿਬ ਜੀ ਮੰਗਲ ਕਰਦੇ ਹਨ, ਕਿਉਂਕਿ ਮੰਗਲ ਕਰਨਾ ਇੱਕ ਆਦਿ ਕਾਲ ਤੋਂ ਬੜੀ ਵੱਡੀ ਭਾਰੀ ਸੋਭਾ ਹੈ। ਇੱਕ ਤੇ ਮੰਗਲ ਕੀਤੇ ਦੇ ਦੋ ਫਾਇਦੇ ਹਨ। ਇੱਕ ਤੇ ਇਹ ਕਿ ਜਦੋਂ ਅਸੀਂ ਕੋਈ ਵੀ ਸੋਭਾ ਵਾਲਾ ਜਾਂ ਕੋਈ ਵੀ ਕੰਮ ਸ਼ੁਰੂ ਕਰੀਏ ਨਾ, ਤੇ ਗੁਰੂ ਨੂੰ ਧਿਆ ਲਈਏ, ਗੁਰੂ ਦੀ ਖੁਸ਼ੀ ਪਾ ਲਈਏ, ਉਹਦੇ ਨਾਲ ਫਿਰ ਉਹ ਕੰਮ ਸੰਪੂਰਨ ਹੁੰਦਾ ਹੈ। ਫਿਰ ਉਹਦੇ ਵਿੱਚ ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਆਪ ਨਿਗਾਹ ਰੱਖ ਕਰਕੇ ਉਹ ਕਾਰਜ ਕਰਾਉਂਦਾ ਹੈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਵਿੱਚ ਕਰਤਾ ਪੁਰਖ ਖਲੋਆ ਵਾਰ ਨਾ ਵਿੰਗਾ ਹੋਆ। ਜਿਹੜਾ ਕੰਮ ਕਰਨ ਤੋਂ ਪਹਿਲਾਂ ਗੁਰੂ ਦਾ ਆਸਰਾ ਲੈ ਲਈਏ, ਫਿਰ ਉਹ ਗੁਰੂ ਸਾਰਾ ਕੰਮ ਨੇਪਰੇ ਚੜ੍ਹਦਾ ਹੈ। ਦੂਸਰੀ ਗੱਲ, ਫਿਰ ਜਦੋਂ ਮਨੁੱਖ ਪੜ੍ਹਦਾ ਹੈ ਪੁਸਤਕ ਨੂੰ, ਤੇ ਉਸ ਨੂੰ ਪਹਿਲਾਂ ਮੰਗਲਾਚਰਨ ਵੇਖ ਕੇ ਇਹ ਗੱਲ ਦਾ ਪਤਾ ਲੱਗ ਜਾਂਦਾ ਕਿ ਇਹ ਕਿਸੇ ਧਾਰਮਿਕ ਬੰਦੇ ਨੇ ਇਹ ਗ੍ਰੰਥ ਲਿਖਿਆ ਹੈ। ਜਿਹੜਾ ਮੰਗਲਾਚਰਨ, ਜਿਹੜਾ ਇਹਨੇ ਇਹ ਪੁਸਤਕ ਤੋਂ ਪਹਿਲਾਂ ਇਹਨੇ ਜਿਹੜਾ ਹੈ ਮੰਗਲ ਲਿਖੇ ਹਨ, ਇਹਨੇ ਗੁਰੂ ਸਾਹਿਬ ਦੀ, ਇਸ਼ਟ ਦੀ, ਆਪਣੇ ਦੀ ਪੂਜਾ ਕੀਤੀ, ਕਿਸੇ ਧਾਰਮਿਕ ਨੇ ਲਿਖਿਆ ਹੈ। ਸੋ ਕਵੀ ਸਾਹਿਬ।